ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ ਕਮਜ਼ੋਰ ਕਰਨ ਵਾਸਤੇ ਇਤਿਹਾਸ ਗਵਾਇਆ ਇਸ ਗੱਲ ਦਾ ਲੇਕਿਨ ਜੇ ਸਕਾਲ ਪੁਰਖ ਦਾ ਜਦ ਆਸ਼ੀਰਵਾਦ ਹੁੰਦਾ ਹੈ ਫਿਰ ਭਾਵੇਂ ਜਦ ਦੇਸ਼ ਵੀ ਨਹੀਂ ਆਜ਼ਾਦ ਹੋਇਆ ਸੀ ਅਸੀਂ ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰ ਲਿਆ ਜੀ ਜਦ ਦੇਸ਼ ਦੀ ਸਰਕਾਰ ਨਹੀਂ ਬਣੀ ਸੀ ਅਸੀਂ ਆਪਣੀ ਮਿੰਨੀ ਪਾਰਲੀਮੈਂਟ ਬਣਾ ਲਈ ਜੀ ਤੇ ਹਮੇਸ਼ਾ ਇਸ ਪੰਥ ਨੇ ਉਹ ਪਰਿਵਾਰਾਂ ਨੇ ਇਸ ਪੰਥ ਨੇ ਇਸ ਪਾਰਟੀ ਦਾ ਸਾਥ ਦੇ ਕੇ ਵੱਡੀਆਂ ਚੁਣੌਤੀਆਂ ਦਾ ਤਖੜੇ ਹੋ ਕੇ ਸਾਹਮਣਾ ਕੀਤਾ ਤੇ ਲੜਾਈਆਂ ਲੜੀ ਜੀ ਅੱਜ ਵੀ ਲੋੜ ਹੈ ਕਿ ਇਹ ਦਿੱਲੀ ਵਾਲਿਆਂ ਨੇ ਸਾਡੇ ਵਿੱਚਾਂ ਜਿਹੜੀ ਵੰਡਾ ਪਾ ਦਿੱਤੀਆਂ ਨੇ ਜਿਹੜੇ ਆਪਣੇ ਹੀ ਕੁਝ ਏਜੰਸੀਆਂ ਦੇ ਨਾਲ ਰਲ ਕੇ ਆਪਣੇ ਹੀ ਕੌਮ ਨੂੰ ਖੁਰਾ ਲਾਂਚੇ ਲੱਗੇ ਹੋਏ ਨੇ ਉਹਨਾਂ ਨੂੰ ਕੌਮ ਪਹਿਚਾਣੇ ਤੇ ਆਪਣੇ ਇੱਕ ਗਰੰਥ ਥੱਲੇ ਇੱਕ ਪੰਥ ਥੱਲੇ ਇੱਕ ਝੰਡੇ ਥੱਲੇ ਅੱਬਾ ਸ਼ਰੋਮਣੀ ਅਕਾਲੀ ਦਲ ਤੰਤਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਸ਼ਾ ਜੀ ਦੇ ਦਿਖਾਏ ਹੋਏ ਰਾਸਤੇ ਤੇ ਚੱਲিয়ে ਤੇ ਇਕੱਠੇ ਹੋਈਏ ਤੇ ਆਪਣੇ ਸੂਬੇ ਨੂੰ ਬਚਾਈਏ ਮੈਮ ਮੈਮ ਜਸਤਰਾ ਕੀ ਬਿਕਰਮ ਸਿੰਘ ਮਜੀਠੀਆ ਹਮਨਾਵਲੋ ਜਿਸ ਤਰ੍ਹਾਂ ਹੀ ਭਗਵੰਤ ਮਾਨ ਦੇ ਖਿਲਾਫ ਕੋਈ ਵੀ ਬਿਆਨ ਦਿੱਤਾ ਜਾਂ ਦੋਸਤੋ ਬਾਅਦ ਕੁਛ ਨਾ ਕੁਛ ਸਮਨਿੰਗ ਹੋ ਜਾਂਦੀ ਆ ਉਹ ਪਹਿਲਾਂ ਹੀ ਕਹਿੰਦੇ ਸੀਗੇ ਕਿ ਕਲਬ ਲੈਟਰ ਆਉਣ ਵਾਲਾ ਆ ਕਿ ਲੱਗਦਾ ਹੈ ਕਿ ਬਦਲਾ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ ਬਦਲਾਵ ਦੀ ਗੱਲ ਕੀਤੀ ਗਈ ਸੀ ਇਹ ਬੁਰੀ ਤਰ੍ਹਾਂ ਹਿਲਿਆ ਹੋਇਆ ਹੈ ਇਹ ਸਾਰੇ ਡਰ ਦੇ ਸੰਕੇਤ ਨੇ ਜਿਹੜੇ ਬੰਦਾ ਦੀ ਲੱਤਾਂ ਕੰਬਦੀਆਂ ਨੇ ਉਹ ਫਿਰ ਇਹੋ ਜਿਹੀ ਹਰਕਤਾਂ ਕਰਦਾ ਹੈ ਜਿਹੜਾ ਬਿਕਰਮ ਵਾਲਗਾ ਤਕੜਾ ਯੋਧਾ ਹੁੰਦਾ ਹੈ ਉਹ ਡਟ ਕੇ ਲੜਾਈ ਲੜਦਾ ਹੈ ਪਿਛਲੇ ਵਾਲਿਆਂ ਨੇ ਵੀ ਜੇਲ੍ਹ ਚ ਸਿੱਟ ਕੇ ਦੇਖ ਲਿਆ ਸੀ ਕੀ ਮਿਲਿਆ ਜਿਨ੍ਹਾਂ ਨੇ ਸਾਜ਼ਿਸ਼ਾਂ ਰਚੀਆਂ ਸੀ ਉਹ ਆਪ ਨਾਲ ਉਹਨਾਂ ਦਾ ਕੀ ਹਸ਼ੇ ਹੋਇਆ ਇਹ ਉਹ ਦਰ ਹੈਗਾ ਜਿੱਥੇ ਸਤਜਿਤ ਸੱਚ ਦੀ ਜਿੱਤ ਹਮੇਸ਼ਾ ਹੁੰਦੀ ਹੈ ਤੇ ਭਗਵੰਤ ਮਾਨ ਮੁੱਖ ਮੰਤਰੀ ਸਿਰਫ ਕਹਿ ਲਾਂ ਚ ਮੈਨੂੰ ਲੱਗਦਾ ਕੇਜਰੀਵਾਲ ਵੀ ਉਹਨੂੰ ਮੁੱਖ ਮੰਤਰੀ ਨਹੀਂ ਸਮਝਦਾ ਤਾਂ ਹੀ ਇੱਕ ਕਮਰੇ ਦਾ ਉਦਘਾਟਨ ਕਰਨ ਵਾਸਤੇ ਦਿੱਲੀੋਂ ਚੱਲ ਕੇ ਆਂਦਾ ਹੈ ਇਹਦੀ ਖੁਦ ਦੀ ਪਾਰਟੀ ਇਹਨੂੰ ਮੁੱਖ ਮੰਤਰੀ ਲਾਇਕ ਨਹੀਂ ਸਮਝਦੀ ਤੇ ਜੇ ਭਗਵੰਤ ਮਾਨ ਜੇ ਬਿਕਰਮ ਦੇ ਘਰ ਵਾਲੀ ਦੇ ਉੱਤੇ ਝੂਠਾ ਕੇਸ ਮਤਲਬ ਕੋਈ ਪ੍ਰਾਈਵੇਟ ਬੰਦੇ ਨੇ ਸ਼ਿਕਾਇਤ ਲਾਈ ਤੇ ਫੜ ਕੇ ਉਹਨੂੰ ਸਮਨ ਕਰਤਾ ਬਿਨਾ ਕੋਈ ਬੇਸ ਦਾ ਕੁਝ ਵੀ ਤੇ ਫਿਰ ਭਰਾਵਾ ਜੇ ਤੇਰੀ ਧੀ ਨੇ ਤੇਰੀ ਅਸਲੀਅਤ ਨੂੰ ਜਗ ਜਾਹਰ ਕੀਤਾ ਜੇ ਬਿਕਰਮ ਨੇ ਉਹਦੇ ਬਾਰੇ ਟਿੱਪਣੀ ਕਰਤੀ ਤਾਂ ਚੱਕ ਕੇ ਉਹਨੂੰ 2 ਸਾਲ ਪੁਰਾਣਾ ਕੇਸ ਜਿੱਥੇ ਨਾ ਕਾਂਗਰਸੀਆਂ ਨੂੰ ਕੁਝ ਮਿਲਿਆ ਨਾ ਅਕਾਲੀ ਨਾ ਇਹਨਾਂ ਨੂੰ ਕੁਝ ਮਿਲਿਆ ਲੇਕਿਨ ਅਕਾਲੀ ਦਲ ਦੇ ਲੀਡਰਾਂ ਨੂੰ ਵਰਕਰਾਂ ਨੂੰ ਵਿਕਰਮ ਨੂੰ ਡਰਨ ਦਾ ਮਕੌਨ ਵਾਸਤੇ ਇਹ ਹੌਦਾ ਡਰਨ ਵਾਲਾ ਨਹੀਂ ਹੈਗਾ ਜਿੰਨਾ ਤੋਂ ਤੰਗ ਕਰੇਗਾ ਉਹਨੇ ਤਕੜੇ ਹੋ ਕੇ ਜਿਵੇਂ ਅਕਾਲੀ ਦਲ ਉਭਰ ਕੇ ਆਂਦੀ ਹੈ ਨਾ ਪੂਰੀ ਕੋਸ਼ਿਸ਼ ਕਰ ਲਈ ਸਾਰਿਆਂ ਨੇ ਅਕਾਲੀ ਦਲ ਨੂੰ ਦਬਾਉਣ ਵਾਸਤੇ ਅੱਜ ਵੀ ਅਕਾਲੀ ਦਲ ਪਿੰਡ-ਪਿੰਡ ਚ ਬੈਠਿਆ ਹੋਇਆ ਹੈ ਭਾਵੇਂ ਚੁੱਪ ਕੇ ਕਿ ਜਿਸ ਦਿਨ ਇਹ ਪਾਰਟੀ ਖੜ ਜਾਏ ਦਿੱਲੀ ਵਾਲੇ ਸਾਰਿਆਂ ਨੂੰ ਭਜਾ ਦੇਉਗੇ ਤੇ ਬਿਕਰਮ ਤਾਂ ਕੱਲਾ ਹੀ ਭਗਵੰਤ ਮਾਨ ਨੂੰ ਕਿ ਇਹੋ ਜੇ 100 ਹੋਰ ਨੂੰ ਭਜਾ ਸਕਦਾ ਹੈ ਅੱਜ ਬਟਾਲੇ ਦੇ ਵਿੱਚ ਵੀ ਆ ਭਾਜੀਪੀ ਦੇ ਜਿਹੜੇ ਪ੍ਰਤਾਨ ਨੇ ਉਹ ਆਕਾਲੀ ਦਲ ਚ ਸ਼ਾਮਿਲ ਹੋਣ ਲੱਗਦਾ ਕਿ ਪੰਜਾਬ ਨੂੰ ਫਿਰ ਤੋਂ ਦੁਬਾਰਾ ਬੂਸ ਮਿਲਣਾ ਸ਼ੁਰੂ ਹੋ ਗਿਆ ਕਿਉਂਕਿ ਜਿਸ ਤਰ੍ਹਾਂ ਦੀਆਂ ਇਸ਼ੂਜ਼ ਰੇਜ਼ ਕੀਤੇ ਜਾ ਰਹੇ ਨੇ ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਬੈਠਣੇ ਸ਼ੁਰੂ ਹੋ ਚੁੱਕੇ ਨੇ 10 ਸਾਲਾਂ ਚ ਲੋਕਾਂ ਨੇ ਤਿੰਨਾਂ ਪਾਰ ਤੇ ਇਸ ਕੱਲ ਨੂੰ ਚੰਗੀ ਤਰ੍ਹਾਂ ਸਮਝ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਿਵੇਂ ਇੱਕ ਸੋਚੀ ਸਮਝੀ ਸਾਜ਼ਿਸ਼ ਰਚੀ ਗਈ। ਜੀ। ਉਸ ਸਾਜ਼ਿਸ਼ ਦੇ ਤਹਿਤ ਇਸ ਸਰਮੌਰ ਪਾਰਟੀ ਲੋਕਪ੍ਰੀਆ ਨੇਤਾ ਸਰ ਬਾਦਲ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਪੰਜਾਬ ਵਾਸਤੇ ਕੁਰਬਾਨ ਕੀਤੀ। ਉਹਨਾਂ ਦੇ ਖਿਲਾਫ ਮਨਾ ਚ ਕਿਵੇਂ ਨਫ਼ਰਤ ਭਰੀ ਗਈ। ਜੀ। ਤੇ ਇਹਨਾਂ 8 ਸਾਲਾਂ ਚ ਲੋਕੀ ਸਾਲਾ ਕੁਝ ਦੇਖ ਚੁੱਕੇ ਨੇ ਸਮਝ ਚੁੱਕੇ ਨੇ ਕਿ ਸੱਤਾ ਦੀ ਲਾਲਚ ਵਾਸਤੇ ਝੂਠੀ ਸੋਹਾਂ ਝੂਠੇ ਲਾਰੇ ਝੂਠੇ ਵਾਅਦੇ ਕਰਕੇ ਇਹਨਾਂ ਨੇ ਪੰਜਾਬ ਨੂੰ ਕੱਲੇ ਲੁੱਟਿਆ ਹੈਗਾ। ਤੇ ਕਾਂਗਰਸ ਨੇ ਹੀ ਲੁੱਟਿਆ ਇਹ ਆਮ ਆਦਮੀ ਵੀ ਲੁੱਟ ਰਹੀ ਹੈ ਤੇ ਹੁਣ ਲੋਕਾਂ ਦੇ ਹੱਥ ਖੜੇ ਹੋ ਗਏ ਕਿ ਹੁਣ ਇਹ ਲੁੱਟ ਅਸੀਂ ਬੰਦ ਕਰਨੀ ਹੈ ਤੇ ਪੰਜਾਬ ਦੇ ਖਿਲਾਫ ਇਹਨਾਂ ਤਾਕਤਾਂ ਦੇ ਖਿਲਾਫ ਅਸੀਂ ਲੜਨਾ ਹੈ ਜਿਹਦੇ ਕਰਕੇ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਹੇ ਨੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਵੀ ਤਕੜੇ ਹੋ ਕੇ ਸਾਰੇ ਗਿਲੇ ਸ਼ਿਕਵੇ ਛੱਡ ਕੇ ਇਹਨਾਂ ਦੇ ਝੂਠ ਨੂੰ ਛੱਡ ਕੇ ਇਹਨਾਂ ਦੇ ਮੱਕੜ ਜਾਲ ਜਿਹੜੇ ਗੱਲਾਂ ਦਾ ਕੜਾ ਬਣਾਉਂਦਾ ਹੈ ਭਗਵੰਤ ਮਾਨ ਉਹ ਇਹਦੀ ਧੀ ਨਹੀਂ ਸਾਰਿਆਂ ਦੇ ਸਾਹਮਣੇ ਰੱਖਦਾ ਕਿ ਜਿਹੜਾ ਆਪਨੇ ਬੱਚਿਆਂ ਦਾ ਨਹੀਂ ਹੋ ਸਕਦਾ ਜੀ ਬੱਚੇ ਤਾਂ ਬੇਗਾਨੇ ਹੁੰਦੇ ਨਹੀਂ ਤੁਸੀਂ ਡਾਈਵੋਰਸ ਘਰਵਾਲੀ ਤੋਂ ਲੈ ਸਕਦੇ ਹੋ ਲੇਕਿਨ ਬੱਚਿਆਂ ਨਾਲ ਤਾਂ ਡਾਈਵੋਰਸ ਇਨਸਾਨ ਦਾ ਹੋ ਹੀ ਨਹੀਂ ਸਕਦਾ ਪਿਓ ਦਾ ਨਾ ਜੀ ਤੇ ਜੇ ਤੀਨੇ ਜਗ ਜਾਹਰ ਕਰਦਾ ਕਿ ਆਪਣਾ ਮੇਰਾ ਪਿਓ ਕਿ ਹੋ ਜਾਏ ਪੰਜਾਬ ਵਾਲੇ ਜਾਗ ਜਾਓ ਫਿਰ ਬੇਨਤੀ ਕਰਦੀਆਂ ਸਾਰੀ ਪੰਜਾਬੀਓ ਆਪਣੇ ਅੱਖਾਂ 'ਚ ਜਿਹੜੀ ਪਟੀਆਂ ਪਾਈ ਹੋਈਆਂ ਨੇ ਇਹਦੇ ਮੱਕੜ ਜਾਲ ਗੱਲਾਂ ਵਾਲਾ ਤੋਂ ਤੁਸੀਂ ਹੁਣ ਧਿਆਨ ਭਟਕਾਉਣ ਦਾ ਸਮਾਂ ਖਤਮ ਹੋਇਆ ਅਸਲੀਅਤ ਨੂੰ ਪਹਿਚਾਣ ਲਓ ਇਹਦੇ ਘਰਾਂ ਦੀ ਘਰਵਾਲਿਆਂ ਦੀ ਗੱਲ ਸੁਣ ਲਓ ਤੇ ਇਸ ਬੰਦੇ ਦਾ ਇਹਨਾਂ ਪਾਰਟੀਆਂ ਦਾ ਇਹਨਾਂ ਦਾ ਪੱਲਾ ਛਡੋ ਤੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੋ ਜੇ ਪੰਜਾਬ ਹੋ ਜਾਣਾ ਹੈ। ਥੈਂਕ ਯੂ ਜੀ ਹਮਲਾ ਹੋਇਆ ਕਿ ਤੇਨ ਉਹਨੂੰ ਕਿਸ ਤਰ੍ਹਾਂ ਦੇਖੀ। ਬਹੁਤ ਹੀ ਮੰਦ ਭਾਗੀ ਗੱਲ ਤੇ ਬਹੁਤ ਹੀ ਖਤਰੇ ਦੀ ਵੀ ਘੰਟੀ ਹੈਗੀ। ਮੈਨੂੰ ਤਾਂ ਬਲਕਿ ਯਾਦ ਆ ਰਿਹਾ ਕਿ ਇੱਕ ਮੈਂਬਰ ਆਫ ਪਾਰਲੀਮੈਂਟ ਪੰਜਾਬ ਤੋਂ ਗਿਆ ਸੀਗਾ। ਜੀ। ਜਿਹੜਾ ਅੱਜ ਮੁੱਖ ਮੰਤਰੀ ਬਣੀ ਬੈਠਿਆ ਹੈ। ਜੀ। ਇਸ ਬੰਦੇ ਨੇ ਵੀ ਵੀਡੀਓ ਰਿਕਾਰਡਿੰਗ ਕਰਕੇ ਇਸ ਸੰਸਦ ਦੇ ਸਾਰੇ ਸਿਕਿਉਰਿਟੀ ਦੀ ਇਹੋ ਜਿਹੀ ਧਜੀਆਂ ਉਡਾਈ ਸੀ ਕਿ ਪਾਰਟੀਆਂ ਨੇ ਚੱਕ ਕੇ ਇਹਨੂੰ ਪਾਰਲੀਮੈਂਟ ਤੋਂ ਬਾਹਰ ਸਿੱਟਿਆ ਸੀ ਇਹ ਅੱਡਾ ਲੈ ਕੇ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਤਾ ਲੇਕਿਨ ਹਾਂ ਇਹ ਬਿਲਕੁਲ ਸਹੀ ਹੈ ਪੂਰੇ 22 ਸਾਲ ਬਾਅਦ ਕੱਲ ਦੇ ਦਿਨ ਜਿੱਥੇ 22 ਸਾਲ ਪਹਿਲੇ ਵੱਡਾ ਹਮਲਾ ਹੋਇਆ ਸੀਗਾ ਬਹੁਤ ਵੱਡੀ ਸ਼ਹਾਤਾ ਸਾਡੇ ਪੁਲਿਸ ਤੇ ਫੌਜ ਨੇ ਦਿੱਤੀ ਕੱਲ ਇੱਕ ਵਾਰ ਫਿਰ ਇਹੋ ਜਿਹੀ ਚੀਜ਼ ਕੀਤੀ ਗਈ ਹੈ ਮੈਂ ਸਮਝਦੀ ਹਾਂ ਕਿ ਨਵੀਂ ਪਾਰਲੀਮੈਂਟ ਤਾਂ ਬਣਾਤੀ ਕਿਹੜੀ ਆ ਜ਼ੋਰ ਜ਼ਬਰ ਦੇ ਨਾਲ ਜਲਦੀ ਚ ਇਹਨੂੰ ਉਦਘਾਟਨ ਕਰਨ ਚ ਸਾਰਾ ਕੁਝ ਕਰਤਾ ਲੇਕਿਨ ਜਿਹੜੀ ਸਿਕਿਉਰਿਟੀ ਦਾ ਜਿਹੜਾ ਧਿਆਨ ਰੱਖਣਾ ਸੀ ਨਾ ਬਣਾਉਣ ਦੇ ਸਮੇਂ ਨਾ ਉਹਦੇ ਵਿੱਚ ਸਾਰਿਆਂ ਨੂੰ ਬਿਠਾਉਣ ਦੇ ਸਮੇਂ ਤੇ ਨਾ ਹੀ ਉਹਦੇ ਬਾਅਦ ਉਹਦੇ ਵੱਲ ਪੂਰਾ ਧਿਆਨ ਦਿੱਤਾ ਗਿਆ ਤੇ ਇਹ ਇੱਕ ਸਾਫ ਸੰਕੇਤ ਹੈ ਕਿ ਕਾਲਜ ਦੇ ਨੌਜਵਾਨ ਜੇ ਬੱਚੇ-ਬੱਚੇ ਨਹੀਂ ਜਾ ਕੇ ਆਪ ਕੁਝ ਕਰਤਾ ਤੇ ਜੇ ਕਿਸੇ ਦਾ ਮਾੜੇ ਇਰਾਦੇ ਹੁੰਦੇ ਤਾਂ ਉਹ ਤਾਂ ਪਤਾ ਨਹੀਂ ਕਿੰਨਾ ਕੁਝ ਨੁਕਸਾਨ ਕਰ ਸਕਦਾ ਹੈ ਸਿੱਧਾ ਸਰਕਾਰ ਨੂੰ ਜਾਗਣਾ ਚਾਹੀਦਾ ਤੇ ਦੇਖਣਾ ਚਾਹੀਦਾ ਬਿਲਕੁਲ ਮੈਡਮ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ